ਆਹ ਦੇਖ ਲਓ ਪੰਜਾਬ ਪੁਲਿਸ ਦਾ IG ਮਨਦੀਪ ਸਿੱਧੂ। ਇਸ ਪਾਪੀ ਨੇ 70 ਸਾਲ ਤੇ 80 ਸਾਲ ਦੇ ਬਜ਼ੁਰਗ ਵੀ ਨਹੀਂ ਬਖਸ਼ੇ, ਉਹਨਾਂ ਤੇ ਵੀ ਜ਼ੁਲਮ ਕੀਤਾ। ਬੀਬੀਆਂ ਤੇ ਜੋ 70-70 ਸਾਲ ਦੀਆਂ ਬੀਬੀਆਂ ਨੇ, 80-80 ਸਾਲ ਦੀਆਂ, ਉਹਨਾਂ ਤੇ ਵੀ ਜ਼ੁਲਮ ਕੀਤਾ। ਅਸੀਂ ਤਾਂ ਇਹਨੂੰ ਕਹਾਂਗੇ ਚਗਲ ਦਾ ਜਣਿਆ ਹੋਇਆ ਮਨਦੀਪ ਸਿੱਧੂ। ਪਹਿਲਾਂ ਇਹ ਹਰਾਮ ਦੀ ਔਲਾਦ ਬੋਲਦਾ ਕੀ ਆ, ਪਹਿਲਾਂ ਇਹ ਸੁਣ ਲਵੋ।
ਰਾਤ ਭਰ ਜਾਗਣਾ ਪੈਣਾ ਤੇ ਤੁਹਾਨੂੰ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬਾਪੂ, ਚਾਚੇ, ਤਾਏ ਆ ਖੱਜਲ ਖੁਆਰ ਹੋਣ, ਨਾ ਤੁਹਾਨੂੰ ਖਰਾਬ ਹੋਣ ਦੇਣਾ। ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ, 101% ਜਿਹੜੀ ਹੁੰਦੀ ਨਾ, ਕਈ ਵਾਰ ਆਪਾਂ ਨੈਗੋਸ਼ੀਏਟ ਕਰਦੇ ਆ, ਉੱਥੇ ਸਕੋਪ ਜਦੋਂ ਨੈਗੋਸ਼ੀਏਟ ਕਰਦੇ ਆ ਤੁਹਾਡੇ ਕੋਲ ਤਾਂ ਤੁਸੀਂ ਤਾਂ ਸਾਨੂੰ ਚਾਵਾਂ ਪਿਆਉਂਦੇ ਰਹੇ ਆ, ਅਸੀਂ ਆ ਕੇ ਤੁਹਾਡੇ ਕੋਲ ਤਾਂ ਬੈਠਦੇ ਰਹੇ ਆ। ਬੱਸਾਂ ਹੈਗੀਆਂ। ਹਾਂ, ਮੈਂ ਕੋਈ ਦੇਖੋ ਇੱਕ ਮਿੰਟ, ਇੰਨਾ ਨਾ ਲੰਮਾ ਟਾਈਮ ਅਸੀਂ ਆਪਦੇ ਡਿਊਟੀ ਆ, ਸਾਨੂੰ ਤਨਖਾਹ ਲੈਣ ਲਈ ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ ਭੜਕਾ ਕੇ ਮਾਹੌਲ ਖਰਾਬ ਕਰਨਾ। ਅਸੀਂ ਹੋਣ ਨਹੀਂ ਦੇਣਾ, ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ ਉਹ ਆਇਡੈਂਟੀਫਾਈ ਹੋਊਗਾ ਉਹਨੂੰ। ਪਰ ਜਿਹੜਾ ਇਹ ਸੋਚ ਆ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ, ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ, ਬਜ਼ੁਰਗਾਂ ਦੀਆਂ ਪੱਗਾਂ ਲਾਹੂੰਗਾ ਜਾਂ ਪੁਲਿਸ ਦੀਆਂ ਪੱਗਾਂ ਲਾਹੂੰਗਾ, ਉਹ ਹੋਣ ਨਹੀਂ ਦੇਣਾ, ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਨਗੇ। ਸਾਡੇ ਬਾਪੂ, ਚਾਚੇ, ਤਾਏ ਆ ਖੱਜਲ ਖੁਆਰ ਹੋਣ, ਨਾ ਤੁਹਾਨੂੰ ਖਰਾਬ ਹੋਣ ਦੇਣਾ।
ਤੁਸੀਂ ਸੁਣਿਆ, ਇਹ ਕਹਿੰਦਾ ਸਾਡੇ ਬਾਪੂ, ਤਾਏ, ਚਾਚੇ, ਮਾਵਾਂ ਨੇ ਇਹ ਧਰਨੇ ਤੇ, ਇਹ ਮਨਦੀਪ ਸਿੱਧੂ ਕਹਿ ਰਿਹਾ IG। ਫਿਰ ਦੂਸਰੇ ਪਾਸੇ ਦੇਖੋ, ਇੱਕ ਪਾਸੇ ਤਾਂ ਬਾਪੂ ਤਾਏ ਦੱਸ ਰਿਹਾ, ਦੂਜੇ ਪਾਸੇ ਇਹ ਹਰਾਮ ਦਾ ਕਰਦਾ ਕੀ ਆ, ਉਹ ਬਜ਼ੁਰਗਾਂ ਨੂੰ ਟਰਾਲੀਆਂ ਦੇ ਵਿੱਚੋਂ ਕੱਢ ਕੇ ਬੱਸਾਂ 'ਚ ਬਿਠਾਉਂਦਾ, ਬੱਸਾਂ 'ਚ ਬਿਠਾ ਕੇ ਰਸਤੇ 'ਚ ਛੱਡ ਦਿੰਦਾ ਰੋਹੀ ਦੇ ਵਿੱਚ। ਆਹ ਵੀਡੀਓ ਦੇਖ ਲਓ, ਤੁਹਾਡੇ ਸਾਹਮਣੇ ਸਬੂਤ ਆ ਕਿ ਇੱਕ ਬਜ਼ੁਰਗ ਤੁਰਿਆ ਜਾ ਰਿਹਾ ਵਿਚਾਰਾ ਰਾਤ ਨੂੰ 1 ਵਜੇ, ਤੇ ਬੀਬੀਆਂ ਨੇ ਜਿਹੜੀਆਂ ਉਹ ਰਸਤੇ 'ਚ ਰੁਲ ਗਈਆਂ, ਬਜ਼ੁਰਗ ਰੁਲ ਗਏ। ਇਸ ਪਾਪੀ ਕੰਜਰ ਨੇ, ਹਰਾਮਖੋਰ ਨੇ, IG ਨੇ ਇਹ ਕਰਤੂਤਾਂ ਕਰੀਆਂ। ਉਹ ਬੱਸਾਂ ਦੇ ਵਿੱਚ ਬਾਅਦ 'ਚ ਕੀ ਕੀਤਾ, ਜਿਹੜਾ ਕਿਸਾਨਾਂ ਦਾ ਸਮਾਨ ਸੀ ਉੱਥੋਂ ਲੁੱਟ ਕੇ ਬੱਸਾਂ 'ਚ ਦੁਬਾਰਾ ਲੱਦ ਲਿਆ। ਇਸ IG ਨੇ ਸਿਲੰਡਰ ਚੱਕੇ ਆਪਣੇ ਹੱਥਾਂ ਦੇ ਨਾਲ, ਚੱਕ ਚੱਕ ਕੇ ਸਿਲੰਡਰ ਗੈਸ ਵਾਲੇ ਥਾਣੇ ਲੈ ਕੇ ਗਿਆ। ਇਹਨਾਂ ਨੇ ਸਾਰੀਆਂ ਟਰਾਲੀਆਂ ਲੁੱਟ ਲੀਆਂ, ਟਰਾਲੀਆਂ ਮੂਧੀਆਂ ਮਾਰ ਦਿੱਤੀਆਂ, ਚੋਰੀ ਕਰਵਾ ਦਿੱਤੀਆਂ। ਇਹ ਕੰਮ ਇਹ ਪੁਲਿਸ ਵਾਲਿਆਂ ਨੇ ਕੀਤੇ ਨੇ। ਐਂ ਲੱਗਦਾ ਸੀ ਜਿਵੇਂ ਕੋਈ ਪਾਕਿਸਤਾਨ ਤੋਂ ਜਦੋਂ ਭਾਰਤ ਅਲੱਗ ਹੋਇਆ ਸੀ ਉਹ ਸਮੇਂ ਇਦਾਂ ਦੀ ਲੁੱਟ ਹੋਈ ਸੀ ਜਿੱਦਾਂ ਦੀ ਲੁੱਟ ਇਹ IG ਨੇ ਕੀਤੀ ਆ ਉਹ ਕਿਸਾਨਾਂ ਦੇ ਧਰਨਿਆਂ ਤੇ। ਹੁਣ ਕਿਸਾਨਾਂ ਦੇ ਧਰਨਿਆਂ ਤੇ ਲੁੱਟ ਖਸੁੱਟ, ਇਹ ਬੇਇੱਜ਼ਤੀ ਕਿਵੇਂ ਹੋਈ? ਇਹ ਕਿਸਾਨ ਜਥੇਬੰਦੀਆਂ ਨੇ ਆਪਣੇ ਆਪ ਕਰਾਈ ਆ, ਕਿਉਂਕਿ ਕਿਸਾਨ ਜਥੇਬੰਦੀਆਂ ਵੰਡੀਆਂ ਗਈਆਂ।
ਧੜਿਆਂ 'ਚ ਵੰਡੀਆਂ ਗਈਆਂ। ਜਿਵੇਂ ਅੰਗਰੇਜ਼ ਪਹਿਲਾਂ ਧੜਿਆਂ 'ਚ ਵੰਡ ਕੇ ਜ਼ੁਲਮ ਕਰਦੇ ਸੀ, ਪੰਜਾਬ ਨੂੰ ਗੁਲਾਮ ਕੀਤਾ ਅੰਗਰੇਜ਼ਾਂ ਨੇ, ਉਹ ਸੇਮ ਸਟੋਰੀ ਹੋਈ ਆ। ਤੁਹਾਨੂੰ ਦੱਸਣਾ ਬਣਦਾ ਕਿ ਜਦੋਂ ਪੰਜਾਬ ਗੁਲਾਮ ਹੋਇਆ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਹੋਇਆ ਸੀ, ਉਹ ਕਿਵੇਂ ਕੀਤਾ ਸੀ ਅੰਗਰੇਜ਼ਾਂ ਨੇ? ਅੰਗਰੇਜ਼ਾਂ ਨੇ ਪਹਿਲਾਂ ਹਰੀ ਸਿੰਘ ਨਲੂਏ ਨੂੰ ਕਿਹਾ ਕਿ ਉਹਨੇ ਮੂਹਰੇ ਮੋਹਰਾਂ ਰੱਖੀਆਂ, ਉਹਨੇ ਮੋਹਰਾਂ ਸੋਨੇ ਦੀਆਂ ਮਸਲ ਕੇ ਸਿੱਟਤੀਆਂ, ਕਹਿੰਦਾ ਮੈਂ ਨਹੀਂ ਲੈਂਦਾ ਮੋਹਰਾਂ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਨਹੀਂ ਵਿਕਦਾ। ਉਸ ਤੋਂ ਬਾਅਦ ਉਹਨਾਂ ਨੇ ਪਟਿਆਲੇ ਵਾਲੇ ਰਾਜਿਆਂ ਨੂੰ ਖਰੀਦਿਆ। ਉਹਨਾਂ ਨੂੰ ਖਰੀਦ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ, ਤਾਂ ਜਿਹੜੇ ਪਟਿਆਲੇ ਵਾਲੇ ਰਾਜੇ ਸੀ ਉਹਨਾਂ ਦੀ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ 'ਚ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ। ਉਸ ਤੋਂ ਬਾਅਦ ਜਿਹੜੇ ਮਜੀਠੀਏ ਸੀ ਉਹ ਖਰੀਦੇ, ਕਿਉਂਕਿ ਮਜੀਠੀਆਂ ਦੇ ਜਿਹੜੇ ਪੁਰਖੇ ਸੀ ਉਹ ਬੜੇ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ। ਉਹਨਾਂ ਨੂੰ ਖਰੀਦ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦੇ ਕੇ ਮਰਵਾ ਦਿੱਤਾ। ਉਸ ਤੋਂ ਬਾਅਦ ਪੰਜਾਬ ਬਰਬਾਦ ਕਰ ਦਿੱਤਾ, ਰਾਜ ਤਬਾਹ ਕਰ ਦਿੱਤਾ। ਅੱਜ ਤੱਕ ਪੰਜਾਬ ਗੁਲਾਮ ਆ। ਇਹ ਇਸ ਤਰ੍ਹਾਂ ਕੀਤਾ, ਉਹੀ ਕੁਛ ਅੱਜ ਹੋ ਰਿਹਾ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਖਰੀਦ ਲਿਆ ਸੈਂਟਰ ਗਵਰਨਮੈਂਟ ਨੇ, ਇਹ ਭਗਵੰਤ ਮਾਨ ਨੇ, ਕਿਉਂਕਿ ਥੋੜੇ ਜਿਹੇ ਕਿਸਾਨ ਸੀਗੇ ਉੱਥੇ ਬੈਠੇ, 300 ਫੌਜ ਸੀਗੀ ਇਹਨਾਂ ਦੀ, ਪੁਲਿਸ ਸੀਗੀ ਬਹੁਤ ਜ਼ਿਆਦਾ, 10,000 ਪੁਲਿਸ ਮੁਲਾਜ਼ਮ ਸੀ ਤੇ ਉਹ ਸੀ 300, ਕੀ ਕਰ ਲੈਂਦੇ ਉਹ? ਬਸ ਮਸਲ ਕੇ ਰੱਖ ਦਿੱਤੇ, ਸਾਰਾ ਕੁਝ ਖਤਮ ਕਰ ਦਿੱਤਾ। ਹੁਣ ਪੰਜਾਬ ਦੇ ਵਿੱਚ ਧਰਨੇ ਨਹੀਂ ਲਾਉਣ ਦਿੰਦੇ, ਕਹਿੰਦੇ ਨਹੀਂ ਧਰਨੇ ਲੱਗਣੇ, ਨਹੀਂ ਤੁਹਾਡੀ ਆਵਾਜ਼ ਬੁਲੰਦ ਹੋ ਸਕਦੀ, ਕਿਉਂਕਿ ਇਹ ਧੜਿਆਂ 'ਚ ਵੰਡੇ ਗਏ। ਜਿੰਨੀਆਂ ਵੀ ਜਥੇਬੰਦੀਆਂ ਨੇ, ਭਾਵੇਂ ਸਿੱਖਾਂ ਦੀਆਂ ਸਿੱਖ ਜਥੇਬੰਦੀਆਂ ਹੋਣ, ਉਹ ਵੀ ਖਰੀਦ ਲੀਆਂ ਗਵਰਨਮੈਂਟ ਨੇ, ਕਿਉਂਕਿ ਅਲੱਗ-ਅਲੱਗ ਲਗਾੜੇ ਬਣ ਗਏ ਨੇ, ਹਰਾਮੀ ਬਣ ਗਏ ਨੇ, ਹਰਾਮਖੋਰ ਬਣ ਗਏ ਨੇ, ਗੂੰ ਖਾਣੇ ਬਣ ਗਏ ਨੇ। ਸੈਂਟਰ ਦੇ ਗੂੰ ਖਾਣੇ ਆਮ ਜਨਤਾ ਦੇ ਨਹੀਂ ਹੈਗੇ, ਕਿਉਂਕਿ ਇਹ ਲੁੱਟੀ ਜਾਂਦੇ ਨੇ, ਜਨਤਾ ਨੂੰ ਮਾਰੀ ਜਾਂਦੇ ਨੇ। ਜਥੇਬੰਦੀਆਂ ਸਾਰੀਆਂ ਵਿਕਾਊ ਨੇ, ਵਿਕੀ ਜਾਂਦੀਆਂ ਨੇ। ਉਹਨਾਂ ਦੇ ਜਿਹੜੇ ਮੋਹਰੀ ਨੇ ਉਹ ਐਡੇ ਦੱਲੇ ਨੇ, ਉਹ ਕੌਡੀ ਕੌਡੀ ਤੇ ਵਿਕ ਜਾਂਦੇ ਨੇ। ਗੂੰ ਖਾਣੇ ਨੇ, ਗੂੰ ਖਾਣੇ। ਇਤਿਹਾਸ ਗਵਾਹ ਵਾ। ਜਿਹੜੀਆਂ ਜਥੇਬੰਦੀਆਂ ਵਿਕਦੀਆਂ ਨੇ, ਇਹਨਾਂ ਦੇ ਰਹਿੰਦੀ ਦੁਨੀਆ ਤੀਕਰ ਜੁੱਤੀਆਂ ਪੈਂਦੀਆਂ ਰਹਿਣਗੀਆਂ, ਲੋਕ ਦੇਖਦੇ ਨੇ। ਇਹ ਇਤਿਹਾਸ ਬਣ ਰਿਹਾ। ਇਹ ਜਿਉਂਦੇ ਵੀ ਨਾ ਵਰਗੇ ਨੇ, ਜਦੋਂ ਮਰ ਜਾਣਗੇ ਇਹਨਾਂ ਦੇ ਮਰਿਆਂ ਦੇ ਵੀ ਜੁੱਤੀਆਂ ਪੈਣਗੀਆਂ। ਜਿਉਂਦੇ ਇਹ ਗਦਾਰ ਬਣ ਕੇ ਨਿਕਲੇ ਨੇ। ਜਿੰਨੀਆਂ ਵੀ ਜਥੇਬੰਦੀਆਂ ਸਿੱਖਾਂ ਦੀਆਂ ਨੇ, ਚਾਹੇ ਆਹ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਇਹਨਾਂ ਦਾ ਏਕਾ ਨਹੀਂ ਹੁੰਦਾ। ਅੱਜ ਵੀ ਇਹ ਇਕੱਠੇ ਹੋ ਜਾਣ, ਗੂੰ ਖਾਣਾ ਛੱਡ ਦੇਣ ਸਰਕਾਰਾਂ ਦਾ, ਤਾਂ ਦੇਖੋ ਫਿਰ ਸਰਕਾਰਾਂ ਮੂਹਰੇ ਲਾਉਂਦੇ। ਇਹ ਮੂਹਰੇ ਲਾ ਸਕਦੇ ਨੇ। ਹੁਣ ਕਈ ਬੰਦੇ ਕੀ ਕਰਦੇ ਨੇ, ਡੱਲੇਵਾਲ ਵਰਗੇ, ਉਹ ਗਾਂਧੀ ਦੀਆਂ ਨੀਤੀਆਂ ਤੇ ਚੱਲਦੇ ਨੇ, ਮਰਨ ਮਰਤ ਤੇ ਬੈਠੇ ਨੇ। ਓਏ ਤੁਸੀਂ ਖਾਵੋ ਪੀਵੋ, ਇਕੱਠੇ ਹੋਵੋ, ਇਕੱਠੇ ਹੋ ਕੇ ਚੱਲੋ ਤਾਂ ਤੁਹਾਡਾ ਕੁਝ ਹੋ ਸਕਦਾ। ਤੁਸੀਂ ਆਪਣੀਆਂ ਦੁਕਾਨਾਂ ਨਾ ਚਲਾਵੋ। ਜੇ ਤੁਸੀਂ ਦੁਕਾਨਾਂ ਚਲਾਵੋਗੇ, ਰਹਿੰਦੀ ਦੁਨੀਆ ਤੱਕ ਤੁਹਾਡੇ ਜੁੱਤੀਆਂ ਪੈਂਦੀਆਂ ਰਹਿਣਗੀਆਂ। ਅੱਜ ਤੁਹਾਡੇ ਪਹਿਲਾਂ ਵੀ ਜੁੱਤੀਆਂ ਪੈਂਦੀਆਂ ਨੇ, ਤੁਹਾਡੇ ਮਰਿਆਂ ਤੇ ਵੀ ਤੁਹਾਡੇ ਜੁੱਤੀਆਂ ਪੈਣਗੀਆਂ ਕਿ ਲੋਕ ਕਹਿਣਗੇ ਬੜੇ ਕਲੰਕਿਤ ਬੰਦੇ ਸੀ। ਆਹ ਤੁਸੀਂ ਦੇਖੋ ਭਗਵੰਤ ਮਾਨ ਹਰਾਮਦੇ ਦੀ ਫੋਟੋ, ਇਹ ਕਿਸਾਨਾਂ ਦੇ ਧਰਨੇ 'ਚ ਗਿਆ ਹੋਇਆ, 2018 ਦੀ ਫੋਟੋ ਆ, ਤੁਸੀਂ TV ਦੀ ਸਕਰੀਨ ਤੇ ਦੇਖ ਲਵੋ। ਉਦੋਂ ਇਹ ਕਿਸਾਨਾਂ ਦਾ ਸੀ, ਹੁਣ ਨਾ ਤਾਂ ਇਹ ਕਿਸਾਨਾਂ ਦਾ ਨਾ ਇਹ ਜਵਾਨਾਂ ਦਾ। ਉਹ ਕਰਨਲ ਆ ਪਟਿਆਲੇ ਤੋਂ, ਉਹਨੂੰ ਵਿਚਾਰੇ ਨੂੰ ਨੰਗਾ ਕਰਕੇ ਕੁੱਟਿਆ, ਬੇਇੱਜ਼ਤੀ ਕੀਤੀ, ਬੇਇੱਜ਼ਤੀ ਕੀਤੀ ਉਸ ਦੀ, ਕਿਉਂਕਿ ਉਹਦੀ ਵਰਦੀ ਪਾੜ ਦਿੱਤੀ, ਉਹਦੇ ਮੁੰਡੇ ਨੂੰ ਕੁੱਟਿਆ, ਨੰਗਾ ਕਰਕੇ ਕੁੱਟਿਆ। ਅੱਜ ਉਹ ਮਿੰਨਤਾਂ ਕਰਦੇ ਫਿਰਦੇ ਨੇ, ਤਰਲੇ ਭਰਦੇ ਫਿਰਦੇ ਨੇ, ਭਿਖਾਰੀ ਬਣੇ ਫਿਰਦੇ ਨੇ, ਭੀਖ ਮੰਗਦੇ ਨੇ ਕਿ ਸਾਨੂੰ ਇਨਸਾਫ ਦੇ ਦਿਓ, ਸਾਨੂੰ ਇਨਸਾਫ ਦੇ ਦਿਓ। ਕੋਈ ਵੀ ਫੌਜ ਦੇ ਜਿਹੜੇ ਅਫਸਰ ਨੇ, ਬੜੇ ਅਫਸਰ ਨੇ ਜੋ ਡਿਊਟੀ ਤੇ ਨੇ, ਉਹ ਨਹੀਂ ਇਕੱਠੇ ਹੋਏ, ਉਹ ਉਹਦੇ ਹੱਕ 'ਚ ਨਹੀਂ ਆਏ, ਕਿਸੇ ਹੋਰ ਨੂੰ ਕੁੱਟਣਗੇ। ਏਦਾਂ ਤੁਸੀਂ ਕੁੱਟ ਖਾਈ ਜਾਇਓ ਫੌਜ ਵਾਲਿਓ, ਫਿਰ ਤੁਸੀਂ ਦੇਸ਼ ਦੀ ਰਾਖੀ ਕਿੱਥੋਂ ਕਰ ਲਓਗੇ ਜਦੋਂ ਤੁਹਾਨੂੰ ਪੁਲਿਸ ਵਾਲੇ ਹੀ ਕੁੱਟ ਦਿੰਦੇ ਨੇ? ਕਿਉਂਕਿ ਇਹ ਲੋਕਾਂ ਨੂੰ ਵੰਡ ਵੰਡ ਕੇ ਧਰਨਿਆਂ ਦੇ ਵਿੱਚ ਲੋਕ ਇਕੱਠੇ ਨਹੀਂ ਹੁੰਦੇ, ਇਹ ਲੋਕਾਂ ਨੂੰ ਵੰਡ ਵੰਡ ਕੇ ਮਾਰਦੇ ਨੇ। ਇਹਨਾਂ ਨੇ ਲੁਧਿਆਣੇ ਦੀਆਂ ਫੈਕਟਰੀਆਂ ਵਾਲਿਆਂ ਨੂੰ ਅਲੱਗ ਕੱਢ ਲਿਆ, ਫਿਰ ਫੈਕਟਰੀਆਂ ਤੇ ਜਦੋਂ ਜ਼ੁਲਮ ਹੋਇਆ ਫਿਰ ਉਹਨਾਂ ਨੂੰ ਕਿਸਾਨਾਂ ਦੀ ਯਾਦ ਆਊਗੀ ਫੈਕਟਰੀਆਂ ਵਾਲਿਆਂ ਨੂੰ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਅਲੱਗ ਕੱਢ ਲਿਆ। ਕਹਿਤਾ ਜੀ ਅਸੀਂ ਤਾਂ ਉਹ ਸੜਕ ਖਾਲੀ ਕਰਵਾ ਦਿੱਤੀ। ਵੀ ਸੜਕ ਕਿਸਾਨਾਂ ਨੇ ਥੋੜ੍ਹਾ ਬਲੌਕ ਕਰੀ ਸੀ, ਉਹ ਸੜਕ ਤਾਂ ਤੁਹਾਡੇ ਬੀਜੇਪੀ ਵਾਲਿਆਂ ਨੇ ਬਲੌਕ ਕੀਤੀ ਸੀ। ਤੁਸੀਂ ਗੇਮਾਂ ਖੇਡਦੇ ਹੋ ਪੰਜਾਬ ਦੇ ਲੋਕੋ, ਕਿਸਾਨ ਮਜ਼ਦੂਰ ਸਭ ਇਕੱਠੇ ਰਹੋ, ਕਿਉਂਕਿ ਜੇ ਤੁਸੀਂ ਇਕੱਠੇ ਨਾ ਰਹੇ ਤੁਹਾਡੇ ਕੱਲਿਆਂ ਕੱਲਿਆਂ ਦੇ ਜੁੱਤੀਆਂ ਪੈਣੀਆਂ ਨੇ, ਜਿਵੇਂ ਜੁੱਤੀਆਂ ਹੁਣ ਕਰਨਲ ਦੇ ਪਈਆਂ ਨੇ ਪਟਿਆਲੇ ਵਾਲੇ ਦੇ, ਐਵੇਂ ਹੀ ਪੈਣੀਆਂ ਨੇ, ਕਿਉਂਕਿ ਫੌਜ ਵਾਲੇ ਇਕੱਠੇ ਨਹੀਂ ਹੈਗੇ, ਤਦ ਹੀ ਉਹ ਕੁੱਟ ਖਾ ਰਹੇ ਨੇ, ਬੇਇੱਜ਼ਤੀ ਕਰਵਾ ਰਹੇ ਨੇ। ਦੁਨੀਆ ਦੇ ਵਿੱਚ ਬੇਇੱਜ਼ਤੀ ਹੋਈ ਆ ਉਹ ਕਰਨਲ ਦੀ, ਪਰ ਉਹ ਕਰਨਲ ਕੁਛ ਨਹੀਂ ਕਰ ਸਕਦਾ, ਸਿਰਫ ਭੀਖ ਮੰਗ ਸਕਦਾ ਕਿ ਮੈਨੂੰ ਇਨਸਾਫ ਦੇ ਦਿਓ। ਇਨਸਾਫ ਉਹਨੂੰ ਕਦੇ ਨਹੀਂ ਮਿਲਣਾ, ਕਿਉਂਕਿ ਸੈਂਟਰ ਗਵਰਨਮੈਂਟ ਚਾਹੁੰਦੀ ਤੇ ਘੰਟੇ ਦੇ ਵਿੱਚ ਉਹ ਪੁਲਿਸ ਵਾਲਿਆਂ ਨੂੰ ਜੇਲ੍ਹ 'ਚ ਬੰਦ ਕਰ ਸਕਦੀ ਸੀ, ਕਿਉਂ ਨਹੀਂ ਕਰਦੀ? ਕਿਉਂਕਿ ਉਹ ਪੁਲਿਸ ਵਾਲਿਆਂ ਤੋਂ ਹੋਰ ਕਿੰਨੇ ਕੁ ਕਤਲੇਆਮ ਕਰਾਉਣੇ ਨੇ, ਇਹ ਆਉਣ ਵਾਲੇ ਦਿਨਾਂ 'ਚ ਦੇਖਿਓ। ਤੁਸੀਂ ਜਲਿਆਂ ਵਾਲਾ ਬਾਗ ਦੇਖਿਆ ਸੀ, ਸੁਣਿਆ ਸੀ, ਪਰ ਹੁਣ ਤੁਸੀਂ ਜਲਿਆਂ ਵਾਲਾ ਬਾਗ ਦੇ ਤਸਵੀਰਾਂ ਦੁਬਾਰਾ ਤੋਂ ਦੇਖੋਗੇ ਪੰਜਾਬ ਦੇ ਵਿੱਚ, ਕਿਉਂਕਿ ਸਿੱਧੀਆਂ ਗੋਲੀਆਂ ਮਾਰ-ਮਾਰ ਕੇ ਮਾਰਨਗੇ ਪੁਲਿਸ ਵਾਲੇ ਪੰਜਾਬ ਦੇ ਲੋਕਾਂ ਨੂੰ। ਪਰ ਪੰਜਾਬ ਦੇ ਲੋਕੋ ਇਕੱਠੇ ਹੋ ਜਾਓ, ਜੇ ਇਕੱਠੇ ਹੋ ਜਾਓਗੇ ਤਾਂ ਤੁਸੀਂ ਕੁਛ ਕਰ ਲਓਗੇ, ਨਹੀਂ ਤੁਹਾਡਾ ਕੁਛ ਨਹੀਂ ਹੋਣਾ। ਆਹ ਦੇਖੋ ਜਿਹੜਾ ਹਰਪਾਲ ਚੀਮਾ, ਇਹ ਹਰਾਮ ਦਾ ਪੁੱਤ, ਗੰਦੀ ਦੀ ਔਲਾਦ, ਕੰਜਰੀ ਦਾ ਜਣਿਆ ਹੋਇਆ ਕੰਜਰ, ਇਹਨੇ ਕਿੱਡੀ ਚਾਲ ਖੇਡੀ। ਥੋੜੇ ਦਿਨ ਪਹਿਲਾਂ ਇੱਕ ਮੁੰਡਾ ਇਹਨਾਂ ਨੇ ਅਗਵਾ ਕਰ ਲਿਆ।
ਉਹ ਮੁੰਡਾ ਅਗਵਾ ਕਰਕੇ ਉਹਨਾਂ ਦਾ ਹੀ ਜਾਣ ਪਹਿਚਾਣ ਦੇ ਵਿੱਚੋਂ ਮੁੰਡਾ ਕੈਨੇਡਾ ਤੋਂ ਆਇਆ, ਉਹਨੂੰ ਏਅਰਪੋਰਟ ਤੋਂ ਚੱਕ ਲਿਆ। ਏਅਰਪੋਰਟ ਤੋਂ ਚੱਕ ਕੇ ਉਹਦਾ ਕਾਊਂਟਰ ਕਰ ਦਿੱਤਾ। ਕਾਊਂਟਰ ਕਰਕੇ ਕਹਿ ਦਿੱਤਾ ਜੀ ਅਸੀਂ ਮੁੰਡਾ ਛੁਡਵਾ ਲਿਆ। ਮੁੰਡਾ ਇਹਨਾਂ ਨੇ ਹੀ ਚੱਕਿਆ ਸੀ, ਪੁਲਿਸ ਵਾਲਿਆਂ ਨੇ। ਕਿੱਡੀ ਗੇਮ ਖੇਡੀ ਆ ਇਹਨਾਂ ਨੇ। ਇਹ ਜਦੋਂ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸੀਸੀ ਕੈਮਰੇ ਦੀ ਵੀਡੀਓ ਦਿਖਾਓ ਏਅਰਪੋਰਟ ਤੇ, ਉਹ ਕਦੋਂ ਆਉਂਦਾ, ਕਿਵੇਂ ਉਤਰਦਾ, ਕਿੱਧਰ ਨੂੰ ਜਾਂਦਾ, ਤਾਂ ਇਹਨਾਂ ਹਰਾਮਦਿਆਂ ਨੇ ਕਿਹਾ ਕਿ ਸਾਡੇ ਕੋਲੇ ਵੀਡੀਓ ਨਹੀਂ ਹੈਗੀ, ਅਸੀਂ ਨਹੀਂ ਦਿਖਾ ਸਕਦੇ, ਕਿਉਂਕਿ ਚੋਰ ਨੇ, ਹਰਾਮੀ ਨੇ। ਪਿੰਡਾਂ ਦੇ ਵਿੱਚ ਕੱਢ ਕੱਢ ਕੇ ਮੁੰਡਿਆਂ ਨੂੰ ਅੱਜ ਇਹ ਫੇਰ ਮੁਕਾਬਲੇ ਕਰਦੇ ਨੇ। ਥਾਣੇ ਦੇ ਉੱਤੇ ਗ੍ਰਨੇਡ ਸਿੱਟ ਲੈਂਦੇ ਨੇ ਪੁਲਿਸ ਵਾਲੇ, ਫਿਰ ਪੰਜਾਬ ਦੇ ਨੌਜਵਾਨਾਂ ਦੇ ਮਗਰ ਲਾ ਕੇ ਕਿ ਜੀ ਇਹਨਾਂ ਨੇ ਸਿੱਟਿਆ ਸੀ ਬੰਬ, ਫਿਰ ਉਹਨਾਂ ਨੂੰ ਘਰਾਂ ਚੋਂ ਚੱਕ ਕੇ ਮੁਕਾਬਲੇ ਕਰਕੇ ਮਾਰਦੇ ਨੇ। ਜਿੱਦਾਂ ਬੇਅੰਤਾ ਬੁੱਚੜ ਕਰਦਾ ਸੀ, ਉਵੇਂ ਜਿਵੇਂ ਇਹ ਜ਼ੁਲਮ ਕਰਦਾ। ਪਰ ਪੰਜਾਬ ਦੇ ਲੋਕੋ, ਇਕੱਠੇ ਹੋ ਜਾਓ। ਜੇ ਇਕੱਠੇ ਹੋ ਜਾਓਗੇ ਤਾਂ ਬਚੋਗੇ, ਨਹੀਂ ਤਾਂ ਫਿਰ ਕੱਲੇ ਕੱਲੇ ਕਰਕੇ ਤੁਹਾਨੂੰ ਮਾਰੂਗਾ ਇਹ ਹਰਾਮ ਦਾ ਪੁੱਤ ਭਗਵੰਤ ਮਾਨ, ਕਿਉਂਕਿ ਕੰਜਰੀ ਦਾ ਜਣਿਆ ਹੋਇਆ ਬੇਅੰਤੇ ਬੁੱਚੜ ਦਾ ਮੁੰਡਾ, ਇਹ ਓਰੀਜਨਲ ਬੇਅੰਤੇ ਬੁੱਚੜ ਦਾ ਮੁੰਡਾ। ਕਿਉਂਕਿ ਤੁਹਾਨੂੰ ਪਤਾ ਜਿਹੜੀ ਭਗਵੰਤ ਮਾਨ ਦੀ ਮਾਂ ਸੀ, ਸਾਨੂੰ ਕਹਿਣਾ ਨਹੀਂ ਚਾਹੀਦਾ, ਪਰ ਜਿਹੜੀ ਭਗਵੰਤ ਮਾਨ ਦੀ ਮਾਂ ਸੀ ਉਹ ਇੱਕ ਕੋਠੇ ਵਾਲੇ ਦਾ ਰੋਲ ਅਦਾ ਕਰਦੀ ਸੀ, ਕਿਉਂਕਿ ਇਹਦਾ ਬਾਪ ਤਾਂ ਪਟਵਾਰੀ ਮਰ ਗਿਆ ਸੀ ਕੰਜਰ ਪਹਿਲਾਂ ਹੀ ਡਰ ਕੇ ਉਹ ਤੋਂ, ਘਰ ਵਾਲੀ ਤੋਂ ਉਹ ਮਰ ਗਿਆ ਸੀ। ਉਹ ਤੋਂ ਬਾਅਦ ਉਹ ਦਰ ਦਰ ਤੁਰੀ ਫਿਰਦੀ ਸੀ। ਉਦੋਂ ਇਹ ਗੰਦਾ ਬੀ ਪਵਾਇਆ ਭਗਵੰਤ ਮਾਨ, ਇਹ ਉਹਦੀਆਂ ਬੇਅੰਤੇ ਬੁੱਚੜ ਦਾ ਮੁੰਡਾ ਆ ਜਿਹੜਾ ਚੀਮਾ, ਇਹ ਵੀ ਲੰਡਰ ਦਾ ਮੁੰਡਾ, ਇਹ ਲੰਡਰ ਦੀ ਔਲਾਦ ਆ, ਕਿਉਂਕਿ ਕਿਸਾਨਾਂ ਦੇ ਨਹੀਂ ਹੈਗੇ। ਅੱਜ ਇਹ ਬੀਜੇਪੀ ਦੇ ਕੁੱਤੇ ਨੇ, ਆਰਐਸਐਸ ਦੇ ਦੱਲੇ ਨੇ, ਇਨਸਾਨਾਂ ਦੇ ਦੁਸ਼ਮਣ ਨੇ। ਇਹ ਕੰਜਰਾਂ ਤੋਂ ਤੁਸੀਂ ਤਦ ਹੀ ਬਚ ਸਕਦੇ ਹੋ ਜੇ ਤੁਸੀਂ ਇਕੱਠੇ ਹੋ ਜਾਓਗੇ, ਨਹੀਂ ਤਾਂ ਤੁਹਾਨੂੰ ਕੱਲੇ ਕੱਲੇ ਕਰਕੇ ਇਹ ਮਾਰਨਗੇ। ਹੁਣ ਪੰਜਾਬ ਦੇ ਲੋਕੋ, ਇਕੱਠੇ ਹੋ ਕੇ ਰਹਿਣਾ ਜਾਂ ਤੁਸੀਂ ਅਲੱਗ-ਅਲੱਗ ਹੋ ਕੇ ਮਰਨਾ, ਇਹ ਤੁਹਾਡੀ ਮਰਜ਼ੀ ਆ।